ਪਤਾ ਲੈ ਕੇ ਨਹੀਂ ਹਰਪ੍ਰੀਤ ਦਾ ਵੀ ਟੂਣੇ ਨੇ ਕੰਮ ਕਰਿਆ ਕਿ ਨਹੀਂ, ਵੀ ਘਰੇ ਬੇਲੀਆਂ ਬੈਠੀਆਂ ਕਿ ਕੀ ਕਰੀ, ਸਿਰ ਦੁਖੀ ਜਾਂਦਾ ਕਿ ਕੀ ਹੁੰਦਾ ਉਹਦਾ, ਬਿਮਾਰ ਹੋ ਗਈ ਕਿ ਨਹੀਂ, ਰਹਿ ਗਈ ਨਹੀਂ ਨੌਕਰੀ ਤੋਂ।
ਕਿੱਧਰ ਫਿਰਦੀ ਆਂ ਕੁੜੇ?
ਹਰਪ੍ਰੀਤ, ਤੁਹਾਡੇ ਘਰੇ ਜਾਂਦੀ ਸੀ ਮੈਂ ਤਾਂ।
ਮੈਂ ਤੇਰੇ ਕੋਲੇ ਆਉਂਦੀ ਸੀ।
ਕਿਵੇਂ ਭੈਣੇ?
ਨਹੀਂ, ਮੈਂ ਤਾਂ ਬਸ ਪੁੱਛਣਾ, ਅੱਜ ਮੇਰਾ ਨਾ ਤਾਂ ਸਿਰ ਦੁਖੀ ਜਾਂਦਾ।
ਅੱਛਾ ਭੈਣੇ।
ਹੋਰ ਤੇ ਨਾ ਮੈਂ ਡਿਊਟੀ ਤੇ ਗਈ ਆਂ ਭੈਣੇ।
ਅੱਜ ਕਿਉਂ ਨਹੀਂ ਗਈ ਡਿਊਟੀ ਤੇ ਤੂੰ?
ਨਹੀਂ, ਬਸ ਉਹੀ ਫਿਰ ਤੈਨੂੰ ਦੱਸੀ ਤੇ ਨਹੀਂ, ਸਿਰ ਦੁਖਦਾ ਤਾਂ ਨਹੀਂ ਗਈ।
ਫਿਰ ਦਵਾਈ ਦਵੂਈ ਲੈ ਲੈਂਦੀ ਕੋਈ।
ਨਹੀਂ, ਦਵਾਈ ਤਾਂ ਲੈ ਲੂੰਗੀ, ਗੋਲੀ ਲੈ ਕੇ ਆਈ ਆਂ। ਮੈਂ ਤਾਂ ਤੇਰੇ ਕੋਲੇ ਆਈ ਸੀ ਅੜੀਏ, ਸਾਡੇ ਤਾਂ ਕੋਈ ਬਾਹਰ ਚ ਨਾ Tuna ਧਰ ਗਿਆ।
ਸੱਚੀ ਨਹੀਂ ਭੈਣੇ?
ਹਾਂ, ਸਾਡੇ ਤਾਂ ਕੋਈ ਨਪੁੱਤੇ ਦਾ ਪਤਾ ਨਹੀਂ 1000 ਦਾ, ਪਤਾ ਨਹੀਂ 1500 ਦਾ, ਉਹ ਦੇਖ ਲੈ ਸਮਾਨ ਦੇਖਦਾ ਪਿਆ, ਉਹ ਪਿਆ ਕੰਧ ਤੇ ਧਰਿਆ।
ਆਹੋ ਜਿਹਾ ਕੌਣ? ਸੱਚੀ ਮਾੜੀ ਗੱਲ ਆ ਭੈਣੇ, ਕੌਣ ਕਰ ਗਿਆ Tuna ਲੈ?
ਲੈ ਲੋਕ ਲੱਗਦੇ ਆ ਭੈਣੇ ਸਾਡੇ ਤੇ ਮੱਚਦੇ ਆ ਲੋਕ ਤਾਂ, ਲੋਕਾਂ ਨੂੰ ਤਾਂ ਐ ਵੀ ਇਹ ਨੌਕਰੀ ਤੇ ਲੱਗੇ ਹੋਏ ਨੇ।
ਹਾਂ ਭੈਣੇ ਨਾ।
ਦੇਖ, ਅਸੀਂ ਕਿਹੜਾ ਭੈਣੇ ਉਹੀ ਗੱਲ ਕਿਸੇ ਦੇ ਘਰੋਂ ਪੈਸੇ ਚੱਕ ਕੇ ਲਿਆਉਂਦੇ ਆ।
ਹਾਂ ਭੈਣੇ।
ਜੇ ਅਸੀਂ ਨੌਕਰੀ ਤੇ ਲੱਗੇ ਆ ਤਾਂ ਅਸੀਂ 2 ਰੁਪਈਏ ਆਪਦੇ ਉਹੀ ਗੱਲ ਮਿਹਨਤ ਦੇ ਕਮਾਉਂਦੇ ਆ, ਪੜ੍ਹਾਈ ਕਰੀਏ, ਦਿਨ ਰਾਤ ਇੱਕ ਕਰੇ।
ਨਹੀਂ ਭੈਣੇ, ਆ ਦੇਖ ਲੈ, ਮੈਂ ਵੀ ਕਰਦੀ ਆਂਗੀ, ਮੇਰਾ ਪੂਰੀ ਨਹੀਂ ਚੜਦਾ ਹੈਗਾ ਗਾ, ਮੈਂ ਤਾਂ ਬਥੇਰੀ ਕਰਦੀ ਆਂਗੀ ਮਿਹਨਤ।
ਹਾਂ, ਸੱਚ ਕੁੜੇ, ਤੇਰਾ ਪੇਪਰ ਨਿਕਲਿਆ ਨਹੀਂ?
ਕਿੱਥੋਂ ਨਿਕਲੇ ਭੈਣੇ, ਮੈਂ ਤਾਂ ਮਿਹਨਤ ਬਥੇਰਾ ਕਰਦੀ, ਪੂਰੀ ਨਹੀਂ ਚੜਦਾ ਗਾ। ਮੈਂ ਤਾਂ ਆਪ ਕਹਿੰਦੀ ਸਾਡੇ ਤੇ ਕਿਹਨੇ ਕੁਛ ਕਰਾ ਛੱਡਿਆ ਗਾ।
ਕਿੰਨੇ ਨੰਬਰ ਘੱਟ ਰਹਿ ਗਏ ਕੁੜੇ?
ਮੇਰੇ ਤਾਂ ਬਾਬਾ ਘੱਟ ਆ ਭੈਣੇ।
ਫਿਰ ਵੀ ਕਿੰਨੇ ਕੁ?
ਕੀ ਦੱਸਾਂ ਹੁਣ ਤੈਨੂੰ, ਬਸ ਤੂੰ ਹੋਰ ਗੱਲ ਛੇੜ ਕੋਈ।
ਅੱਛਾ, ਨੰਬਰ ਹੀ ਘੱਟ ਆਏ ਨਾ।
ਹਾਂ, ਨੰਬਰ ਘੱਟ ਆਏ ਭੈਣੇ।
ਹਾਂ, ਚੱਲ ਕੋਈ ਨਹੀਂ ਭੈਣੇ। ਨਹੀਂ ਭੈਣੇ, ਅਸੀਂ ਤਾਂ ਤਪੇ ਪਏ ਆ ਪਿੰਡ ਤੋਂ, ਸਾਡਾ ਤਾਂ ਜੀ ਅੱਕਿਆ ਪਿਆ।
ਆ
ਅਸੀਂ ਤਾਂ ਨਾ ਹੁਣ ਸਿਲਵਰ ਸਿਟੀ 'ਚ ਕੋਠੀ ਪਾਵਾਂਗੇ।
ਅੱਛਾ ਭੈਣੇ, ਹੁਣ ਜਾਉਂਗੇ ਤੂੰ ਹੈਂ?
ਹਾਂ, ਉੱਥੇ ਪਾਵਾਂਗੇ ਅਸੀਂ ਤਾਂ, ਉੱਥੇ ਥਾਂ ਲੈ ਕੇ ਨਾ ਉੱਥੇ ਵਧੀਆ ਆਪਦੀ ਕੋਠੀ ਪਾ ਕੇ।
ਨਾ ਨੀ ਭੈਣੇ ਹਰਪ੍ਰੀਤ, ਵਧੀਆ ਘਰ ਆ ਤੁਹਾਡਾ, ਇੰਨਾ ਸੋਹਣਾ ਘਰ ਹੈਗਾ।
ਹਾਂ, ਨਹੀਂ ਉੱਥੋਂ ਡਿਊਟੀ ਤੇ ਆ ਜਾ ਕਰਾਂਗੇ, ਲੋਕ ਨਹੀਂ ਕਰਨ ਦਿੰਦੇ ਭੈਣੇ ਨੌਕਰੀ, ਲੋਕ ਪਿੱਛੇ ਪੈ ਰਹੇ ਨਾ।
ਉੱਥੇ ਉੱਥੇ ਨੇੜੇ ਹੋਊ ਫਿਰ ਤੈਨੂੰ, ਤਾਂ ਕਰਕੇ ਕਹਿਣੀ ਹੋਊਗੀ।
ਭਾਵੇਂ ਨੇੜੇ ਭਾਵੇਂ ਦੂਰ, ਅਸੀਂ ਤਾਂ ਗੱਡੀ ਤੇ ਆਉਣਾ ਆ ਜਾ ਕਰਾਂਗੇ।
ਹਾਂ, ਸਹੀ ਗੱਲ ਆ ਭੈਣੇ।
ਦੂਰ ਦਾ ਕੀ ਹੁਣ, ਨਾਲੇ ਉਹੀ ਗੱਲ ਸ਼ਹਿਰ 'ਚ ਸਾਰੀ ਸਹੂਲਤ ਹੈ, ਪਿੰਡਾਂ 'ਚ ਦੱਸ ਕੀ ਹੈ।
ਚੱਲ ਚਲੋ ਤੁਸੀਂ ਜਾਓ ਸਮਾਂ ਦੀ, ਅਸੀਂ ਵੀ ਆ ਜਾਂਗੇ ਫਿਰ ਮਾਂਗਰ ਤੁਹਾਡੇ, ਅਸੀਂ ਗ੍ਰੀਨ ਵੈਲੀ ਚ ਆ ਜਾਂਗੇ, ਤੁਸੀਂ ਸਿਲਵਰ ਸਿਟੀ ਚ ਜਾਓਗੇ।
ਅੱਛਾ, ਜਦੋਂ ਤੂੰ ਲੱਗ ਗਈ ਨੌਕਰੀ ਤੇ ਲੈ ਫੇਰ ਹੁਣ ਸਹੇਲੀਆਂ ਸਹੇਲੀਆਂ ਨੇ ਇੱਕ ਥਾਂ ਹੋਣੀ ਹੈ ਇਕੱਠੀਆਂ।
ਜਦੋਂ ਮੈਂ ਲੱਗ ਗਈ ਨਾ ਨੌਕਰੀ ਤੇ। ਤੇ ਹੋਰ ਹੁਣ ਮੈਂ ਕਿ ਪਿੱਛੇ ਰਹਿ ਜੂੰਗੀ ਤੇਰੇ ਨਾਲ?
ਹਾਂ, ਤੇ ਅੜੀਏ ਪਤਾ ਕਰੀਂ ਜੇ ਤੈਨੂੰ ਕਿਸੇ ਦਾ ਪਤਾ ਹੋਵੇ ਨਾ ਵੀ ਸਾਡੇ ਬਾਹਰ ਕੌਣ ਆਈ ਸੀ Tuna ਕਰਨ, ਜੇ ਕਿਤੇ ਮੈਨੂੰ ਪਤਾ ਲੱਗ ਜੇ ਨਾ, ਮੈਂ ਤਾਂ ਗੁੱਤੋਂ ਫੜ ਕੇ ਘੜੀਸੀ ਫਿਰਾਂ।
ਦੱਸ ਦੂੰਗੀ ਭੈਣੇ ਮੈਂ ਤਾਂ, ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਮੈਨੂੰ।
ਹਾਂ, ਮੈਂ ਤਾਂ ਗਾਲਾਂ ਵੀ ਦੇ ਕੇ ਆਈ ਆਂ, ਮੈਂ ਆਖਿਆ ਜਿਹੜਾ ਕੋਈ ਸਾਡੇ ਤੇ ਕਰਦਾ ਨਾ ਉਹ ਛੇਤੀ ਪਾਵੇ ਰੱਬ।
ਹਾਂ ਹਰਪ੍ਰੀਤ, ਗਾਲਾਂ ਗਾਲਾਂ ਦੇ, ਸਹੀ ਗੱਲ ਹੈਗੀ, ਫੇਰ ਹਟ ਜੂਗਾ ਅਗਲਾ।
ਹਾਂ, ਨਾਲੇ ਆ ਟੂਣਿਆਂ ਨਾਲ ਨਾ ਕੋਈ ਨਹੀਂ ਕੁਛ ਕਰ ਸਕਦਾ, ਇਹ ਤਾਂ ਐਵੇਂ ਵਹਿਮ ਹੈ, ਇਹ ਤਾਂ ਉਹੀ ਗੱਲ ਸਿਆਣਿਆਂ ਨੂੰ ਪੈਸੇ ਦੇਣੇ ਐ, ਕਹਿ ਦਿੰਦੀਆਂ ਸਿਆਣੇ ਆ, ਬੁੜੀਆਂ ਕਮਲੀਆਂ ਹੋ ਕੇ ਉਹਨਾਂ ਦੇ ਪਿੱਛੇ ਲੱਗ ਜਾਂਦੀਆਂ ਜਾ ਕੇ।
ਸਹੀ ਗੱਲ ਆ। ਹਾਂ, ਸਹੀ ਗੱਲ ਆ ਭੈਣੇ।
ਹਾਂ, ਘਰ ਪੱਟਣਾ ਭੈਣੇ, ਘਰ ਪੱਟਣਾ।
ਹਾਂ, ਘਰ ਤਾਂ ਹੈਗਾ ਗਾ ਭੈਣੇ।
ਚੱਲ ਕੋਈ ਨਹੀਂ ਭੈਣੇ, ਤੂੰ ਡੇਰੇ ਮੱਥਾ ਟੇਕ ਕੇ ਆਇਆ ਕਰ, ਕੋਈ ਨਹੀਂ ਰੱਬ ਤੇਰੀ ਵੀ ਭਲੀ ਕਰੂਗਾ, ਸੁਣ ਲੂਗਾ।
ਨਹੀਂ ਜਾਨੀ ਹੁੰਨੀ ਆ ਭੈਣੇ, ਬਾਬਾ ਪਤਾ ਨੀ ਕਿੱਦੇ ਸੁਣੂਗਾ ਮੇਰੀ ਤਾਂ, ਡੇਰੇ ਵੀ ਜਾਨੀ ਹੁੰਨੀ ਆ ਮੈਂ ਤਾਂ।
ਨਹੀਂ ਉਹੀ ਗੱਲ, ਟਾਈਮ ਪਾ ਕੇ ਭੈਣੇ ਸਭ ਦੀ ਸੁਣ ਲੈਂਦਾ। ਅਸੀਂ ਵੀ ਕਈ ਸਾਲ ਧੱਕੇ ਖਾਦੇ, ਕਈ ਸਾਲਾਂ ਬਾਅਦ ਲੱਗੇ।
ਤੂੰ ਦੱਸ ਦੇ ਮੈਨੂੰ, ਤੂੰ ਕਿਵੇਂ ਲੱਗ ਗਈ, ਮੈਂ ਵੀ ਉੱਥੇ ਅਰਦਾਸ ਕਰਾਇਆ ਕਰੂੰਗੀ।
ਅਸੀਂ ਤਾਂ ਡੇਰੇ ਹੀ ਜਾਂਦੇ ਆ ਬਾਬੇ ਕੋਲੇ।
ਨਾ ਭੈਣੇ, ਹੋਰ ਵੀ ਜਾਂਦੀ ਹੋਵੇਂਗੀ ਕਿਧਰ, ਮੈਨੂੰ ਜਾਣ ਕੇ ਨੀ ਦੱਸਦੀ ਤੂੰ।
ਲੈ ਜੇ ਹੋਰ ਕਿਤੇ ਜਾਂਦੀ ਹੋ ਮੈਂ ਫਿਰ ਆਪ ਜਾਂ ਤਲਵੰਡੀ।